ਉਹਲਾ ਪ੍ਰੀਸੇਂ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਡੇਰ ਬਾਬਾ ਨਾਨਕ ਦੇ ਕੋਲ ਬਿਲਕੁਲ ਹੀ ਪਿੰਡ ਸਾਧਾਂਵਲੀ ਸੋ ਜਦੋਂ ਕਿ ਡੇਰ ਬਾਬਾ ਨਾਨਕ ਤੋਂ ਤੁਸੀਂ ਬੰਨ ਰਵੀ ਜੋ ਟੁੱਟਿਆ ਸੀ ਤਾਂ ਇਸ ਪਿੰਡ ਦੇ ਵਿੱਚ ਵੀ ਕਾਫੀ ਜਿਹੜਾ ਪਾਣੀ ਢੇਮਾਰ ਕਰ ਚੁੱਕਾ ਸੀ ਕਾਫੀ ਜਿਹੜੇ ਲੋਕਾਂ ਦੇ ਘਰ ਜਿਹੜੇ ਨੁਕਸਾਨ ਦਾ ਇੱਕ ਹੋ ਗਿਆ ਚ ਸੋ ਕੈਮਰਾਮੈਨ ਨੂੰ ਕਮ ਇੱਕ ਕਰ ਜੀ ਤਸਵੀਰਾਂ ਜ਼ਰੂਰ ਆਪਣੀਆਂ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਤੁਸੀਂ ਦੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ ਜਿਹੜਾ ਕੰਮ ਜਿਹੜਾ ਪਾਣੀ ਆਉਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਚੱਲ ਰਿਹਾ ਸੀ ਮਿਸਟਰੀ ਲੱਗੇ ਸਨ ਮਟੀਰੀਅਲ ਬਿਲਕੁਲ ਇਹਨਾਂ ਪਰਿਵਾਰਕ ਮੈਂਬਰਾਂ ਦੇ ਦਸਨ ਜੋਗ ਜਿਹੜਾ ਸਟਾਲਿਆ ਗਿਆ ਸੀ ਸੋ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਰੂਰ ਜਾਣਦੇ ਆ ਕਿ ਕੀ ਸਾਰਾ ਜਿਹੜੀ ਹੈ ਕੰਡੀਸ਼ਨ ਜੜੀ ਰਹੀ ਹੈ ਜਦੋਂ ਸਾਸਰੀ ਕਾਲ ਜੀ ਸਾਸਰੀ ਕਾਲ ਜੀ ਕੀ ਨਾਮ ਹੈ ਸਰ ਹਰਜਨ ਹਰਪ੍ਰੀਤਨ ਕੋਹਰ ਕਿਹੜਾ ਪਿੰਡ ਹੈ ਸਾਦਾਂ ਵਾਲੀ ਹਾਂ ਜੀ ਮਤਲਬ ਤੁਸੀਂ ਦੱਸ ਰਹੇ ਵੀ ਇਹ ਸਾਰਾ ਕਿਵੇਂ ਮਤਲਬ ਕਿਹੜਾ ਕੰਮ ਚੱਲ ਰਿਹਾ ਸਰ ਇਹ ਤਾਂ ਬਜਰੀ ਪਾਜ ਲਿਆਂਦੀ ਸਾਰੀ ਰੋੜ ਰੜ ਗਏ ਜੀ ਜੋ ਮੀਡੀਅਲ ਸਾਰਾ ਰੁੜ ਗਿਆ ਬਜਰੀ ਰੇਤ ਸੀਮੈਂਟ ਦਾਸਕ ਦਿਨ ਕੰਮ ਚੱਲਿਆ ਮੁੜ ਕੇ ਇਹ ਹਾਰ ਆ ਗਿਆ ਹਰ ਦੀ ਇੱਧਰ ਨੂੰ ਮਾਰ ਵਜੀ ਸਾਰੇ ਬੂਹੇ ਬਾਵੇ ਬਾੜੀਆਂ ਬੁਰ ਕੇ ਲੈ ਆ ਗਿਆ ਹਾਂਜੀ ਮੁੜ ਕੇ ਰਿਸ਼ਤੇਦਾਰਾਂ ਨੇ ਜਿੰਨੇ ਕ ਜੋਗੇ ਹੈ ਹੀ ਕੀਤਾ ਮੁੜ ਕੇ ਤੁਹਾਨੂੰ ਪਤਾ ਰਿਸ਼ਤੇਦਾਰ ਕੌਣ ਅੱਜ ਕੱਲ ਲੱਗੇ ਲੱਗਦਾ ਕੋਈ ਨਹੀਂ ਲੱਗਦਾ ਜਿਹੜਾ ਕੰਮ ਕਰਾੜੇ ਤੁਸੀਂ ਖੁਦ ਕਰਾੜੇ ਜਾਂ ਰਿਸ਼ਤੇਦਾਰ ਰਿਸ਼ਤੇਦਾਰ ਹਾਂਜੀ ਰਿਸ਼ਤੇਦਾਰ ਹੀ ਆਪ ਤੇ ਆਪਾਂ ਇਨੇ ਜੋਗੇ ਹੈ ਹੀ ਨਹੀਂ ਕਿਉਂ ਸਾਡਾ ਨਾਂ ਤੇ ਕੋਈ ਕਮਾਉਣ ਵਾਲਾ ਨਾ ਕੋ ਲਿਆਉਣ ਵਾਲਾ ਹੀ ਆ ਤੇ ਆਪਾਂ ਕਿਹਦੇ ਸਿਰ ਤੇ ਕਈਏ ਤੇ ਆਪਾਂ ਪਾਵਾਂਗੇ ਸਾਡੇ ਕੋਈ ਪੈਣਾ ਹੀ ਨਹੀਂਗੇ ਪਹਿਲਾਂ ਜਦੋਂ ਮਤਲਬ ਕੰਮ ਚਾਲੂ ਕਰਨ ਤੋਂ ਪਹਿਲਾਂ ਕਿੰਨੇ ਕਮਰੇ ਕੱਚੇ ਚੋਂ ਕਿੰਨੇ ਕੱਚੇ ਦੋ ਕਮਰੇ ਪਾਲਿਆਂ ਵਾਲੇ ਹਾਂਜੀ ਉਹ ਚੋਂਦੇ ਬੜੇ ਪਰ ਰਿਸ਼ਤੇਦਾਰਾਂ ਨੇ ਇਹੋ ਕਿਹਾ ਕਿ ਚੱਲ ਮੜਾ ਮੋਟਾ ਦੇ ਸੱਤ ਦਾ ਤੇ ਕਰੀਏ ਤੇ ਮੁਰਕੇ ਤੁਹਾਨੂੰ ਪਤਾ ਸੱਤ ਵੀ ਕੌਣ ਪਾ ਕੇ ਦਿੰਦਾ ਵਾ ਅੱਜ ਕੱਲ ਦੇ ਸਮੇਂ ਕਿਦਾਂ ਦੇ ਆਪਾਂ ਆਪਣੇ ਸਰਗਰ ਚੱਲਣ ਦੇ ਆ ਤੇ ਦੂਜੇ ਨੂੰ ਕਿੰਨੇ ਪਾ ਕੇ ਦੇਣੇ ਜਿਹੜਾ মিডিਆਲ ਸਾਰਾ ਰੁੜ ਗਿਆ ਮੇਰਾ ਤੇ ਹੁਣ ਆਪਾਂ ਇਦਾਂ ਤੰਬੂ ਲਾ ਕੇ ਤੇ ਬੈਠੇ ਆ ਇਸ ਜਗ੍ਹਾ ਤੇ ਕੀ ਮਟੀਲ ਕਿਹੜਾ ਕਸ਼ਟ ਆਇਆ ਕਿੜਕੜਾ ਇੱਥੇ ਜਿਹੜਾ ਆਪਾਂ ਮੌਜੂਦ ਹੈ ਇੱਥੇ ਕੀ ਕੀ ਚੀਜ਼ ਜੜੀ ਆ ਆਈ ਰੇਤ ਬੱਜਰੀ ਸੀਮਟ ਤੇ ਹਾਂਜੀ ਇਹ ਸਾਰਾ ਰੁੜ ਗਿਆ ਕਿੰਨਾ ਸੀਮਟ ਤੇ ਕਿੰਨੀ ਰੇਤ ਦੋ ਸਿਕਰੇ ਤਿੰਨ ਹੈਗੀ ਰੇਤ ਤੇ 30 ਬੋਰੀਆਂ ਸੀਮਟ ਹੀ ਸਾਰਾ ਇੱਕੋ ਤੇ ਸੈਟ ਹੋਗਾ ਜੇ ਕੋਈ ਰੋੜਾ ਲਗਿਆ ਜੀ ਇਦਾਂ ਖਰਾਬ ਖਰੂਬ ਹੋ ਗਿਆ ਤੇ ਉਹ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਜਿਹੜੀਆਂ ਸੀਮਿੰਟ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾ ਦਿੱਤੀ ਜਾਣ ਸੋ ਇਹ ਉਹੀ ਸੀਮਿੰਟ ਹੈ ਜਿਹੜਾ ਜਿੰਨਾ ਦਾ ਇਹ ਜ਼ਿਕਰ ਕਰ ਰਹੇ ਨੇ ਸੋ ਇਹ ਜਿਹੜੇ 30 ਬੋਰੀਆਂ ਦੱਸਦੇ ਨੇ ਸੀਮਿੰਟ ਕੁਝ ਤਾਂ ਰੁੜ ਗਿਆ ਤਾਂ ਕੁਝ ਜਿਹੜਾ ਜਿਹੜਾ ਬਚਿਆ ਕਿੱਥੇ ਉਹਨੇ ਟੀਗੇ ਜਿਹੜੀ ਟਾਕ ਲੱਗੀ ਤਾਂ ਉਹ ਢੱਕਿਆ ਗਿਆ ਬਾਕੀ ਦਾ ਜਿਹੜਾ ਪਾਣੀ ਰਹਿਣਾ ਵਾ ਆਈ ਇਹ ਪਿੱਟ ਦੇ ਵਿੱਚ ਕਿ ਮਟੀਰੀਅਲ ਜਿਹੜਾ ਸਾਰਾ ਹੀ ਰੁੜ ਗਿਆ ਹਾਂਜੀ ਮੀਡੀਆਲ ਸਾਰਾ ਰੁੜ ਗਿਆ ਤੇ ਬਾਕੀ ਇਹ ਆ ਭਾਜੀ ਲੀੜਾ ਕੱਪੜਾ ਦਿੰਦੇ ਆ ਕੋਈ ਸੱਤਾਂ ਦਾ ਨਹੀਂ ਕਰਦਾ ਕੋਈ ਪੈਸੇ ਤੇ ਲੈਦਾ ਨਹੀਂ ਕਿ ਇਹ ਆ ਕਿ ਹੱਥ ਜੋੜ ਕੇ ਸਾਡੀ ਇਹ ਬੇਨਤੀ ਆ ਕਿ ਸਾਡੇ ਮਾਰੇ ਮੋਟੇ ਜਿਹੜੇ ਖੰਬਰੇ ਆ ਕਿਸ ਤਰ੍ਹਾਂ ਵੀ ਪੈ ਜਾਣ। ਹਾਂਜੀ ਉਹ ਸਾਡੀ ਸਿਆਲਾ ਉੰਡਿਆ ਵਾ ਸਿਆਲ ਚਿੰਨਿਗਨੇ ਬੱਚੇ ਆਪਾਂ ਕਿੱਥੇ ਲੈ ਕੇ ਜਾਈਏ। ਅੱਜ ਕੱਲ ਤੁਹਾਨੂੰ ਪਤਾ ਹੀ ਆ ਕਿਹੋ ਜਿਹਾ ਸਮਾਂ ਵਾ ਇੱਕ ਦੂਜੇ ਦੇ ਘਰ ਨਹੀਂ ਜਾ ਸਕਦੀ। ਹਾਂਜੀ ਇਹ ਆ ਵੀ ਹੁਣ ਸਪਾਂ ਕੰਡਿਆ ਤਾਂ ਵੀ ਡਾਰਮ ਦਾ ਬੱਚੇ ਰਾਤ ਨੂੰ ਸੌਂਦੇ ਵੀ ਨਹੀਂਗੇ। ਇਹ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਕਿਸ ਤਰ੍ਹਾਂ ਕਮਰੇ ਸਾਡੇ ਪੈ ਜਾਣ। ਉਹ ਇੱਕ ਉਮੀਦ ਸੀ ਜਦੋਂ ਕੱਚੇ ਕੰਬਰੇ ਜਦੋਂ ਚੁੰਦੇ ਸੀ ਤਾਂ ਇੱਕ ਮੁਰਬਿਸੇ ਵੀ ਪੱਕੇ ਕੰਬਰੇ ਜਿਹੜੇ ਪੈ ਜਾਣ। ਕਿਤੇ ਲੱਗਦਾ ਨਹੀਂ ਵੀ ਉਹਨਾਂ ਤੋਂ ਵੀ ਜਿਹੜਾ ਮਤਲਬ ਇਹ ਹਾਂਜੀ ਹੁਣ ਆਨੁਮੇਦ ਹੀ ਨਹੀਂ ਕਿਹੇ ਪਾਸੇ ਦੀ ਵੀ ਸਾਨੂੰ ਵੀ ਪੈ ਜਾਣੇ ਆ ਇਹੋ ਰਿਸ਼ਤੇਦਾਰਾਂ ਨੇ ਜਿੰਨੇ ਕ ਵਿਚਾਰਾ ਦਿੱਤੇ ਹੁਣ ਰਿਸ਼ਤੇਦਾਰਾਂ ਨੂੰ ਕੀ ਰੋਜ ਕਹੀਏ ਹੁਣ ਰਿਸ਼ਤੇਦਾਰ ਵੀ ਆਂਦੇ ਵੀ ਸਾਨੂੰ ਵੀ ਮਾਰ ਵਜਦੀ ਆ ਹੜਦੀ ਤੈਨੂੰ ਕਿੱਥੋਂ ਦੇਈਏ ਮਤਲਬ ਚੰਗਾ ਭਲਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਜੇ ਮਤਲਬ ਕੁਦਰਤੀ ਆਪਸ ਨਾ ਵਜਦੀ ਆ ਸ਼ਹਿਰ ਦੇ ਕਮਰੇ ਜਿਹੜੇ ਅੱਜ ਜਿਹੜਾ ਮਤਲਬ ਬਣ ਕੇ ਤਿਆਰ ਹੋ ਜਾਣਗੇ ਹਾਂਜੀ ਹੁਣ ਉਹਨੂੰ ਤਿਆਰ ਹੋ ਜਾਣੇ ਸਿਰਫ ਦੱਕ ਦਿਨ ਕੰਮ ਚੱਲਿਆ ਵਾ ਹੁਣ ਗਾੜੀ ਨਹੀਂ ਚੱਲਦਾ ਉਹਦੋਂ ਦਾ ਕੰਮ ਬੰਦ ਆ ਕਿਉਂ ਸਾਰਾ ਤੇ ਰੁੜ ਗਿਆ ਤੇ ਕੰਮ ਕਿਹਦੇ ਸਿਰ ਤੇ ਚੱ ਮੰ ਲੋ ਉਹ ਉਹ ਇਸ ਤਰ੍ਹਾਂ ਕੋਈ ਮੰ ਲੋ ਜਾ ਕੋ ਦਾਨ ਨਹੀਂ ਸੱਜਣ ਜਾ ਕੋ ਸਮਾਜ ਸੇਵੀ ਜਾਣ ਨਰੀ ਵੀ ਲੋ ਕਿਸੇ ਵੱਲ ਅਪਰੋਚ ਨਹੀਂ ਕੀਤੀ ਗਈ ਨਹੀਂ ਭਾਜੀ ਕਿਸੇ ਵੱਲ ਅਪਰੋਚ ਨਹੀਂ ਕੀਤੀ ਗਈ ਪਰਿਵਾਰ ਦੇ ਵਿੱਚ ਕੌਣ ਕੌਣ ਪਰਿਵਾਰ ਦੇ ਵਿੱਚ ਇੱਕ ਮੇਰੀ ਦੋ ਗੁੱਡੀਆਂ ਜੇ ਤੇ ਇੱਕ ਮੈਂ ਜੀ ਬਸ ਤੁਸੀਂ ਕਾਹਦਾ ਕੰਮ ਕਰਦੇ ਹਾਂ ਅਸੀਂ ਮਿਹਨਤ ਮੰਦੂਰੀ ਕਰਦੇ ਜੇ ਕਿਤੇ ਦਿਹਾੜੀ ਲੱਭ ਜੇ ਤੇ ਕਰ ਲੈਂਦੀ ਐ ਨਹੀਂ ਤੇ ਐਦਾਂ ਘਰਾਂ ਦਾ ਹੀ ਮਾੜਾ ਮੋਟਾ ਹੀ ਹਾਂਜੀ ਨਾ ਤੇ ਸਾਡਾ ਕੋਈ ਲਿਆਉਣ ਵਾਲਾ ਨਾ ਕੋਈ ਸਾਡਾ ਕਮਾਉਣ ਵਾਲਾ ਹੀ ਕਿੰਨੇ ਘਰਾਂ ਦੇ ਵਿੱਚ ਕੰਮ ਕਰਦੇ ਏਦਾਂ ਹੀ ਕਿ ਜਿੱਥੇ ਵੀ ਲੱਭ ਜੇ ਹਾਂਜੀ ਦਿਹਾੜੀ ਪਾਈ ਕਿੰਨੀ ਦਿਹਾੜੀ ਵਿੱਚ ਦੇਅਾਰੀ 350 ਮਿਲਦੀ ਜੇ ਕਿਹ ਵਾਲੇ 300 ਵੀ ਦੇਂਦੇ ਕਿਹ ਵਾਲੇ 200 ਤੇ ਵੀ ਘਰ ਆਈਦਾ ਕਿਉਂ ਆਪਣਾ ਝਟਕ ਜਾਰਾ ਤੇ ਕਰਨਾ ਆਪਣੇ ਬੱਚੇ ਤੇ ਪਾਲਣੀ ਹਾਂਜੀ ਹੁਣ ਮਤਲਬ ਕਿੰਨੇ ਦਿਨ ਹੋ ਗਿਆ ਮਤਲਬ ਇੱਧਰ ਤੁਹਾਡੇ ਵਾਂਗੂ ਗੋਭੀ ਦਾ ਬੜਾ ਮਤਲਬ ਹੈਗਾ ਹੀ ਪ੍ਰਭ ਉਹਤੇ ਕਰਕੇ ਥੋੜਾ ਲੋਕਾਂ ਨੂੰ ਰੁਜ਼ਗਾਰ ਕਾਫੀ ਮਿਲ ਜਾਂਦਾ ਚਲੋ ਵੀ ਕੁਦਰਤੀ ਮਾਰ ਵੱਜੀ ਆ ਨਹੀਂ ਲੋਕਾਂ ਨੂੰ ਮਤਲਬ ਉਸ ਚੀਜ਼ ਦਾ ਰੁਜ਼ਗਾਰ ਜਿਹੜਾ ਮਤਲਬ ਬੰਦ ਹੋ ਗਿਆ ਜੀ ਉਹ ਵੀ ਆਪਣੇ ਗੋਭੀ ਦਾ ਚੱਲਦਾ ਸੀ ਉਹ ਵੀ ਰੁਜ਼ਗਾਰ ਬੰਦ ਹੋ ਗਿਆ ਜੀ ਹੁਣ ਜਿਉਂ ਹਰ ਪਿਆਜੇ ਉਹ ਤੋਂ ਆਪਾਂ ਇੱਕ ਕਿਸੇ ਦੇ ਦਿਹਾੜੀ ਨਹੀਂ ਲਾਈ ਖੁਸ਼ ਨਹੀਂ ਐਦਾਂ ਯਾਰਾ ਸਭ ਦਾ ਪਤਾ ਆਪਾਂ ਦਿਹਾੜੀ ਦੇ ਸਿਰ ਤੇ ਵੀ ਅੱਗੇ ਕਰਦੇ ਹਾਂ ਹੁਣ ਸਾਡਾ ਬਿਲਕੁਲੀ ਕੰਮ ਤੰਤਾ ਬੰਦ ਆ ਹਾਂਜੀ ਮਨ ਲੇ ਜੇ ਹੁਣ ਹੁਣ ਕਿਹੇ ਪਾਸਿਓਂ ਨਹੀਂ ਆਸ ਹੈਗੀ ਵੀ ਸਾਨੂੰ ਕਿਹੇ ਪਾਸਿਓਂ ਪਾਹੇ ਆਉਣੇ ਚ ਆਇਆ ਵਾ ਹੁਣ ਤੇ ਝਟਕ ਜਾ ਰਾਇ ਆਵੇਂ ਆਪਣੇ ਚੁੱਲ੍ਹੇ ਦਾ ਚਮਕਾ ਤੇ ਚੱਲਣ ਡਿਆ ਜੀ ਹਾਂਜੀ ਦੁੱਧ ਵੀ ਨਹੀਂ ਆਣਾ ਪੀਣਾ ਵਾ ਚਾਹ ਵੀ ਪੀਣੀ ਸਾਰੇ ਕੰਮ ਕਰਨੇ ਤੇ ਆਉਣਾ ਕਿੱਥੋਂ ਜਦੋਂ ਆਉਣਾ ਨਹੀਂ ਤਾਂ ਪੱਲਿਉਣਾ ਕਿੱਥੋਂ ਕੀ ਹੁਣ ਲੱਗਦਾ ਕੀ ਇਹ ਮੁਰਬ ਸੇਵਾ ਜਿਹੜਾ ਤੁਹਾਡੇ ਕੋਲ ਮਤਲਬ ਬਣਾਦੀ ਜਿਹੜਾ ਢਾਂਚਾ ਜਿਹੜਾ ਖੜਾ ਹੋ ਪਾਏਗਾ ਜੇ ਪਾ ਦੇਣ ਤਾਂ ਸਭ ਤੋਂ ਚੰਗਾ ਵਾ ਆਹੀਂ ਤੇ ਹੋ ਮੰਗ ਕਰਨੇ ਆ ਵੀ ਸਾਡੇ ਕਮਰੇ ਗਿੱਧਾਂ ਦੇ ਵੀ ਹੈ ਸਾਡੇ ਉਦਾਂ ਦੇ ਹੀ ਪੈ ਜਾਣ ਪਾਹੀਂ ਵੱਧ ਨਹੀਂ ਮੰਗਦੇ ਸਾਡੇ ਉਹੋ ਹੀ ਦੋ ਪੈ ਜਾਣੇ ਔਰ ਜਿੱਦਾਂ ਪਹਿਲੇ ਤੁਹਾਡੇ ਉਹ ਉਸੇ ਤਰ੍ਹਾਂ ਦੇ ਹਾਂਜੀ ਭਾਵੇਂ ਸਾਨੂੰ ਬਾਲਿਆਂ ਵਾਲੇ ਪੈ ਜਾਣ ਕਿਉਂ ਕਿ ਗਾੜੀ ਬੱਚਿਆਂ ਵਾਸਤੇ ਹੱਥ ਜੋੜ ਕੇ ਬੇਨਤੀ ਆ ਕਿ ਗਾੜੀ ਸਿਆਲੋਂ ਡਿਆ ਵਾ ਕਿੱਥੇ ਬੱਚੇ ਲੈ ਕੇ ਜਾਈਏ ਖਰਾਬ ਸੌਂਈਦਾ ਵੀ ਆ ਕੇਵਲੇ ਨਹੀਂ ਵੀ ਸੌਂਈਦਾ ਮੀਂਹ ਹੀ ਆਏ ਤੇ ਸੌਂਈਦਾ ਨਹੀਂ ਰਾਤ ਬਹਿ ਕੇ ਕੱਢ ਸੜੀਦੀ ਆ ਕੇਵਲੇ ਰੋਂਦਿਆਂ ਵੀ ਰਾਤ ਨਿਕਲ ਜਾਂਦੀ ਹੈ ਕੀ ਕਰੀਏ ਪ੍ਰਸ਼ਾਸਨ ਲੋ ਜਾਂ ਸਰਕਾਰ ਲੋ ਇਹਨੇ ਦਾਅਵੇ ਕੀਤੇ ਜਾਂਦੇ ਜਿਹੜੀ ਕੁਦਰਤੀ ਆਫਤ ਦੇ ਵਿੱਚ ਮਤਲਬ ਘਰ ਬਚੇ ਬੇ ਮੋੜ ਬਣਾਏ ਜਾਣਗੇ ਜੀ ਬਣਾ ਦੇ ਤਾਂ ਸਭ ਤੋਂ ਬੇਨਤੀ ਆ ਕਿ ਜੇ ਸਾਰੇ ਹੰਬਰ ਇਹਨਾਂ ਨੂੰ ਬੱਚੇ ਸੀਸਾਂ ਦੇਣਗੇ ਜੇ ਬਣ ਜੇ ਤੇ ਜੇ ਸਤਾਹ ਪੇ ਆ ਜਨ ਤਾਂ ਸਭ ਤੋਂ ਵਧੀਆ ਵਾ ਬਣ ਜਾਣ ਹੁਣ ਤੇ ਸਾਨੂੰ ਬਾਹਰ ਦੀ ਵੀ ਆਸ ਨਹੀਂ ਗਈ ਹੈਗੀ ਕਿ ਜੇ ਆਪਾਂ ਦਿਹਾੜੀ ਲਾ ਸਕਨੇ ਆ ਸਭ ਕੁਝ ਤੇ ਰੁੜ ਗਿਆ ਵਾ ਤੇ ਦਿਹਾੜੀ ਆਪਾਂ ਕਾਦੇ ਸਿਰ ਤੇ ਲਾਈ ਕੋਈ ਪ੍ਰਸ਼ਾਸਨ ਭਿਕੜੀ ਜਾ ਕੋਈ ਮਨ ਲਿਖਾ ਪੱਤਰੀ ਨਾਲ ਪੁੱਛੇ ਨਾ ਭਾਜੀ ਕੋਈ ਨਹੀਂ ਪਹੁੰਚਿਆ ਸਾਡੇ ਕੋ ਹਜੇ ਤੱਕ ਆ ਲੀੜਾ ਲੱਤਾ ਦੇ ਜਾਂਦੇ ਆ ਕੋਈ ਸਾਡੇ ਕੋਲ ਪੈਸੇ ਤੇ ਲੈਵਲਾ ਨਹੀਂ ਕੋਈ ਸਾਡੇ ਕੋ ਸੱਤ ਪਾਉਣ ਵਾਲਾ ਨਹੀਂ ਕੋਈ ਸਾਨੂੰ ਸੀਮਟ ਰੇਤਾ ਦੇਣ ਵਾਲਾ ਨਹੀਂ ਕੋਈ ਰਿਸ਼ਤੇਦਾਰ ਨਹੀਂ ਸਾਡੇ ਕੋ ਕੋਈ ਲੱਤਾਂ ਦੇ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਈ ਵੀਰ ਨੇ ਜਾਂ ਹੋਰ ਜਿਹੜੀਆਂ ਕਮੇਟੀਆਂ ਬਣੀਆਂ ਉਹ ਦੇੜੀਆਂ ਮਤਲਬ ਹੋਰ ਪ੍ਰਸ਼ਾਸਨ ਤੋਂ ਪਰ ਕੋਈ ਚੀਜ਼ ਨਹੀਂ ਕੋਈ ਸਾਡੇ ਕੋ ਸਰਕਾਰ ਨਹੀਂ ਪਹੁੰਚੀ ਕੋਈ ਹਜੇ ਤੱਕ ਸਾਨੂੰ ਕਿਹ ਰਿਸ਼ਤੇਦਾਰ ਨੇ ਨਹੀਂ ਫੋਨ ਕੀਤਾ ਕਿ ਤੇਰੇ ਕੋਠੇ ਡਿੱਗੇ ਆ ਚਾਹ ਪਾ ਦੀਏ ਚਾਹ ਕੀ ਕਰ ਦਿੰਨਾ ਕੋਈ ਵੀ ਨਹੀਂ ਸਾਡੇ ਕੋ ਆਇਆ ਕਿਹੜਾ ਪਿੰਡ ਹੈ ਤੇ ਕਿਹੜਾ ਜਿਹੜਾ ਜਿਹੜਾ ਦੁਬਾਰਾ ਕਿਹ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਈ ਵੀਰ ਨੇ ਤਾਂ ਕਿਹਦੇ ਮਤਲਬ ਕਰਨੀ ਹੋਵੇ ਕਿਹੜੇ ਇਸ ਤੋਂ ਸਾਡੇ ਕੋ ਪਿੰਡ ਸਦਾਵ ਖਰਪਾ ਜਨਕੌਰ ਡੇਰਾ ਡੇਰਾ ਕੰਨੀ ਦੂਤ ਅੱਡ ਰਾਇੰਦ। ਇਹ ਆਪਣੇ ਕੋਈ 2 ਕਿਲੋ 1.5 ਮੀਟਰ ਇੰਨਾ ਕੀ ਆ। ਹਾਂਜੀ। ਕਿੰਨਾ ਕਨਾ ਪਾਣੀ ਰਿਹਾ ਸੀ ਉਸ ਪਾਣੀ ਤੇ ਸਾਡੀਆਂ 6-7 7 ਫੁੱਟ ਇੱਥੋਂ ਨੀਂਹਾਂ ਦੇ ਉੱਤੋਂ ਦੀ ਜਾਣਦਿਆ। ਹਾਂਜੀ। ਕਿੰਨੇ ਦਿਨ ਰਿਹਾ ਪਾਣੀ? ਪਾਣੀ ਤਾਂ ਰੋ 3-4 ਦਿਨ ਰਿਹਾ ਜੇ ਜੋ ਬੂਹੇ ਜੋ ਬਾੜੀਆਂ ਸਭ ਰੁੜ ਗਏ ਜੇ। ਇੱਥੋਂ ਤੇਰੇ ਕਵੜੀਆਂ ਵੀ ਰੁੜ ਗੀਆਂ ਜੇ। ਹਾਂਜੀ ਨਾ ਤਾਂ ਕੁ ਬੂਹਾ ਬਾੜੀ ਰਿਹਾ ਜੇ ਤੇ ਖਾਈਆ ਕੀ ਆਹੋ ਹੀ ਆ ਮਾੜਾ ਮੋਟਾ ਵਾ ਜਰਾ ਗੁਜ਼ਾਰਾ ਛਟਕ ਜਾ ਰਾਇ। ਇਹ ਪਾਣੀ ਜਿਆਦਾ ਦਿਨ ਰਿਹਾ ਹੋਰ ਦੱਸੋ। ਹਾਂਜੀ ਪਾਣੀ ਬਥੇਰੇ ਦੇ ਰਿਹਾ ਵਾ 15 20 ਦਿਨ ਤਾਂ ਗੇਲੀ ਨਹੀਂ ਰਹੀ 20 ਦਿਨ ਤਾਂ ਆਪਾਂ ਕੋਟੇ ਤੇ ਰਹੇ ਹਾਂਜੀ ਸੋ ਇਹ ਸਾਨੂੰ ਪੁਰਵਕ ਮੈਂਬਰ ਜਿਨ੍ਹਾਂ ਨੇ ਕੁਦਰਤੀ ਆਫਤ ਦੇ ਵਿੱਚ ਆਪਣਾ ਜਿਹੜਾ ਕਰ ਵੀ ਜਿਹੜਾ ਮੈਂ ਪਹਿਲਾ ਜਿਹੜਾ ਕੱਚਾ ਜਿਹੜਾ ਚੁੰਦਾ ਸੀ ਕੋਈ ਰਿਸ਼ਤੇਦਾਰ ਆਂਦੇ ਸੀ ਤਾਂ ਦੇਖਦੇ ਸੀ ਜੀ ਬਜ਼ੁਰਗ ਮਾਤਾ ਵਿਧਵਾਹੀ ਤੇ ਚਲੋ ਲੋੜਵੰਦ ਜੀ ਤਾਂ ਉਹਨਾਂ ਦੇ ਵੱਲੋਂ ਇਹਨਾਂ ਨੂੰ ਕੁਝ ਮਦਦ ਕਰਕੇ ਰਿਸ਼ਤੇਦਾਰਾਂ ਦੀ ਤਾਂ ਕਰਦੇ ਜਿਹੜੇ ਮਤਲਬ ਕੁਝ ਰਣ ਬਛਰੇ ਦਾ ਪ੍ਰਬੰਧ ਕਰਦਾ ਜਿਹੜਾ ਮਟੀਰੀਅਲ ਸਟਾਡ ਦਿੱਤਾ ਗਿਆ ਪਰ ਕੁਦਰਤ ਦੀ ਮਾਰ ਜਿਹੜੀ ਆਸੀ ਆ ਵੀ ਨਾ ਅਮੀਰ ਦੇਖਦੀ ਐ ਤੇ ਨਾ ਗਰੀਬ ਦੇਖਦੀ ਐ ਜੋ ਪਾਣੀ ਦੇ ਵਹਾਅ ਦੇ ਵਿੱਚ ਆਇਆ ਸਭ ਕੁਝ ਹੀ ਰੋੜ ਕੇ ਲੈ ਗਿਆ ਸੋ ਹੁਣ ਮਾਤਾ ਜਿਹੜੀ ਐ ਮਜਬੂਰ ਐ ਕਿਤੇ ਬੰਦੇ ਜਿਹੜਾ ਕੋਈ ਨਹੀਂ ਸਰਕਲ ਚੱਲ ਰਿਹਾ ਸੀ ਕਿਤੇ ਘਰ ਵੀ ਨਹੀਂ ਜਾਨਾ ਟਾਈਮ ਜਿਹੜਾ ਕਿਸੇ ਰਹਿ ਸਕਦੀ ਸੋ ਤੰਬੂ ਲਾ ਕੇ ਉਸ ਦੇ ਵਿੱਚ ਗੁਜ਼ਾਰਾ ਕਰਨੀ ਮਜਬੂਰ ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਨੇ ਜਿਹੜੇ ਇਤਨਾ ਲੋੜਵੰਦ ਪਰਿਵਾਰਾਂ ਦੀ ਜਿਹੜੀ ਸਹਾਇਤਾ ਕਰਦੇ ਨੇ ਸੋ ਇੱਕ ਵਾਰੀ ਆ ਕੇ ਜਿਹੜੀ ਰਿਐਲਿਟੀ ਜ਼ਰੂਰ ਵੇਖਣ ਇਸ ਭੈਣ ਦੇ ਜਿਹੜੇ ਹਾਲਾਤ ਵੇਖਣ ਤਾਂ ਫਿਰ ਹੀ ਜਿਹੜੀ ਮਦਦ ਜਿਹੜੀ ਜ਼ਰੂਰ ਇਸ ਦੀ ਕਾਰਨ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀ